ਆਪਣੇ ਫਾਰਮ ਦਾ ਜਿੱਦਾਂ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਨਾਂ ਆ ਜੀ, ਤੇ ਬੜੀ ਦੂਰ ਦੂਰੋਂ, ਕਿਉਂਕਿ ਅਸੀਂ ਕਦੀ ਗਲਤ ਜਾਨਵਰ ਕਿਸੇ ਨੂੰ ਦੇਣਾ ਨਹੀਂ।
ਸਹੀ ਗੱਲ ਹੈ, ਸਹੀ ਗੱਲ ਜੀ।
ਵਧੀਆ ਜੀ, ਬੜੀ ਸਪੀਡ ਨਾਲ ਵੱਧਦੀਆਂ।
ਸਪੀਡ ਨਾਲ ਵੱਧਦੀ ਹੈ ਜੀ।
ਹਾਂ, ਮੈਂ ਇਹ ਵੀ ਸੇਮ ਭੇਡ ਵਾਲਾ ਕੰਮ ਹੈ ਜੀ, ਸੱਤ ਅੱਠ ਮਹੀਨੇ ਪ੍ਰੈਗਨੈਂਟ ਹੋ ਜਾਂਦੀ ਹੈ।
ਅੱਛਾ, ਠੀਕ ਹੈ ਜੀ। ਵਿੱਚ ਆਪਾਂ ਨੂੰ
ਹਾਂਜੀ, ਨਹੀਂ ਬਰਬਰੀ ਇਹ ਬੜੀ ਸਖਤ ਨਸਲ, ਇਹਨੂੰ ਕੁਛ ਨਹੀਂ ਹੁੰਦਾ ਨਾ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਬੁਖਾਰ ਹੁੰਦਾ, ਨਾ ਕੋਈ ਗੱਲ ਨਾ ਬਾਤ।
ਕੁਛ ਨਹੀਂ ਹੁੰਦਾ ਜੀ।
ਲੂਜ਼ ਮੋਸ਼ਨ ਕਦੀ ਕਦੀ ਹੋ ਸਕਦੇ। ਜਿਹੜੇ ਬੰਦੇ nira ਸਪਲਾਈ ਕਰਦੇ ਆ ਨਾ ਜੀ, ਉਹਨਾਂ ਨੂੰ ਮੇਰੀ ਅਰਜ਼ ਆ ਵੀ ਪੰਜਾਬ ਦੇ ਵਿੱਚ ਹਰ ਵੀਰ ਭਰਾ ਕੋ ਕਈਆਂ ਨੇ ਘੱਟ ਪੈਸੇ ਹੁੰਦੇ, ਬੜੇ ਜ਼ੋਰ ਨਾਲ ਲਾਏ ਹੁੰਦੇ, nira ਗੰਦਾ ਨਾ ਭੇਜਿਆ ਕਰੋ ਜਿਹ 'ਚ ਮਿੱਟੀ ਆਉਂਦੀ।
ਅੱਛਾ ਜੀ, ਹਾਂਜੀ, ਅੱਛਾ ਜੀ।
ਕੁਆਲਿਟੀ ਕੰਨਾਂ ਦੀ ਚੰਗੀ ਹੋਣੀ ਚਾਹੀਦੀ ਹੈ।
ਲੈ ਵੀ ਖੜੇ ਦੇਖੋ ਕੰਨ ਘੋੜੇ ਵਾਂਗੂ ਖੜਿਆ ਕੰਨ ਨਾ,
ਹਾਂਜੀ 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 ਪੂਰੇ। ਇਹ ਤਿੰਨ ਤਿੰਨ ਬੱਚੇ ਲੈ ਕੇ ਆਉਂਦੀ ਹੈ, ਤਿੰਨ ਪੂਰੀ ਗਰੰਟੀ ਜੀ।
ਪੱਕੀ ਗੱਲ ਹੈ ਜੀ। ਇਹ ਐਡੀ ਕੁ ਤਾਂ ਹੈਗੀ ਆ, ਕਿੱਥੋਂ ਦੇ ਉਹ ਤਿੰਨ ਬੱਚੇ?
ਇਹ ਇਹ ਤਿੰਨ ਬੱਚੇ ਲਿਆਓਗੇ ਜੇ।
ਇਹ ਬੱਕਰੀ ਜਿਹੜੀ ਬਿਜ਼ਨਸ ਆ ਨਾ ਜੀ, ਇਹ ਬਿਜ਼ਨਸ ਦਾ ਮਤਲਬ ਆ ਜਿਹੜਾ ਬਰੀਡਿੰਗ ਸੈਟਅਪ, ਇਹਦੇ ਬੱਚਿਆਂ ਨੂੰ ਵੇਚ ਕੇ ਕਮਾਈ ਲੈਣੀ।
ਹਾਂ ਜੀ, ਹਾਂ ਜੀ, ਹਾਂ ਜੀ। ਲੈ ਵੀ ਮਿੱਤਰੋ, ਆਏ ਹੋਇਆਂਗੇ ਆਪਾਂ virsa farm ਪਿੰਡ daleke Tarn Taran Sahib ਦੇ ਕੋਲੇ, ਤੇ ਟਿੰਮੀ ਬਾਈ ਜੀ ਨਾਲ ਗੱਲਬਾਤ ਕਰਾਂਗੇ। ਤੇ ਟਿੰਮੀ ਬਾਈ ਜੀ ਆਏ ਹੋਏ ਨੇ ਇੰਗਲੈਂਡ ਤੋਂ। ਜਿਵੇਂ ਬਾਈ ਜੀ ਇਸ ਤੋਂ ਪਹਿਲਾਂ ਤੁਸੀਂ ਵੇਖੀ ਹੈ ਜੀ ਆਪਣੀ ਭੇਡ ਵਾਲੀ ਵੀਡੀਓ, ਤੇ ਅੱਜ ਬਾਈ ਜੀ ਆਪਾਂ ਗੱਲਬਾਤ ਕਰਾਂਗੇ ਜੀ ਬਰਬਰੀਆਂ ਦੇ ਉੱਪਰ, ਕਿਉਂਕਿ ਬਾਈ ਟਿੰਮੀ ਬਾਈ ਜੀ ਨਾ ਇੱਕੋ ਫਾਰਮ ਦੇ ਵਿੱਚ ਦੋ ਬਰੀਡਾਂ ਰੱਖ ਰਹੇ ਨੇ, ਇੱਕ ਤਾਂ ਭੇਡਾਂ ਤੇ ਦੂਜੀ ਬਰਬਰੀ। ਠੀਕ ਹੈ ਜੀ। ਤੇ ਅੱਜ ਬਰਬਰੀ ਦੇ ਬਾਰੇ ਗੱਲਬਾਤ ਕਰਾਂਗੇ ਵੀ ਕਿਵੇਂ ਇਹਦਾ ਸਬੱਬ ਬਣਿਆ ਤੇ ਕਿਵੇਂ ਹੈਗੀ ਇਹ, ਤੇ ਇਹਦਾ ਵਿੱਚ ਖਰਚਾ ਕਿਵੇਂ ਹੈਗਾ, ਬਰੀਡਿੰਗ ਦੇ ਲਈ ਆਪਾਂ ਇਹਨੂੰ ਫਾਰਮ 'ਚ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ, ਖਾਣਾ ਪੀਣਾ ਕੀ ਆ, ਸਾਰੀ ਗੱਲਬਾਤ ਕਰਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਐਂ ਚੱਲਦੇ ਚੱਲਦੇ ਆ ਜਾਓ ਬਾਈ। ਫਾਰਮ ਦੇਖੋ ਪਹਿਲਾਂ ਤਾਂ ਹੀ ਹੈ ਨਾ, ਜਿਵੇਂ ਕਿ ਤੁਸੀਂ ਪਹਿਲਾਂ ਇਹਦੇ ਬਾਰੇ ਜਾਣਦੇ ਹੋ ਸਾਰਾ ਕੁਝ। ਆ ਜਾਓ ਬਾਈ ਜੀ, ਗੱਲਬਾਤ ਕਰਦੇ ਆ ਟਿੰਮੀ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਜੀ ਆਇਆਂ ਨੂੰ ਤਰਸੇਮ ਜੀ, Welcome ilti Lana dhuri ਤੇ ਉਹਨਾਂ ਦੇ ਦਰਸ਼ਕਾਂ ਦਾ ਜੀ ਆਇਆਂ ਸਾਡੇ virsa farm Tarn Taran ਤੇ।
ਧੰਨਵਾਦ ਜੀ, ਧੰਨਵਾਦ ਜੀ। ਪਹਿਲਾਂ ਬਾਈ ਜੀ ਆਪਾਂ ਗੱਲਬਾਤ ਕਰੀ ਸੀ ਭੇਡਾਂ ਬਾਰੇ, ਹਨਾ ਬਾਈ ਜੀ, ਤੇ ਅੱਜ ਗੱਲਬਾਤ ਕਰਾਂਗੇ ਇਹਦੇ ਬਾਰੇ ਜੀ।
ਜੀ ਜੀ ਹਾਂ, ਬਰਬਰੀ
ਇਹ ਜਵਾਕਾਂ ਬਾਰੇ, ਬੱਚੇ ਜਿਹੜੇ ਨਿੱਕੇ ਨਿੱਕੇ ਨਾ ਬਾਈ ਜੀ।
ਜਵਾਕ ਨਹੀਂ ਕਹਿ ਸਕਦੇ, ਬੜੀ ਵਧੀਆ ਨਸਲ ਹੈ ਜੀ ਇਹ ਨਸਲ, ਡਿਮਾਂਡ ਬੜੀ ਇਹਦੀ ਜੀ।
ਹਾਂਜੀ ਹਾਂਜੀ, ਦਿਖਾ। ਪਿਛਲੇ ਵਾਰ ਆਪਾਂ ਕਿਹਾ ਸੀ ਵੀ ਆਪਾਂ ਸਾਰੀਆਂ ਵੇਚ ਦੇਣੀਆਂ ਨੇ ਜੀ, ਫੇਰ ਦੁਬਾਰਾ ਰੱਖ ਲਈਆਂ ਜੀ, ਗੱਲ ਕੀ ਹੈ ਜੀ?
ਹਾਂਜੀ, ਪਲੈ ਪਲਾਨ ਤੇ ਸਾਡਾ ਇਹੋ ਹੀ ਜੀ, ਅਸੀਂ ਤੇ ਵੇਚੀਆਂ ਵੀ ਆ, ਤੇ ਫਿਰ ਜਦੋਂ ਮੈਨੂੰ ਕਾਲਸ ਆਈਆਂ ਤੇ ਮੈਨੂੰ ਉਦੋਂ ਪਤਾ ਲੱਗਾ ਵੀ ਇਹਦੀ ਡਿਮਾਂਡ ਕਿੰਨੀ ਜ਼ਿਆਦਾ ਹੈ ਜੀ।
ਹਾਂਜੀ ਜੀ, ਆ ਠੀਕ ਹੈ ਜੀ। ਹੂੰ, ਹਾਂਜੀ, ਅੱਛਾ ਜੀ,
ਸਵੇਰੇ ਸ਼ਾਮ ਸਵੇਰੇ ਸ਼ਾਮ ਹਰਿਆਣੇ ਤੱਕ ਦੇ ਲੋਕ ਆਏ ਜੀ ਇੱਥੇ।
ਅੱਛਾ ਜੀ, ਠੀਕ ਆ,
ਹਾਂ, ਤੇ ਫਿਰ ਮੈਂ ਕਿਹਾ ਯਾਰ ਇੰਨੀ ਡਿਮਾਂਡ ਹੋਣ ਤੋਂ ਬਾਅਦ ਜੇ ਅਸੀਂ ਇਹਨਾਂ ਨੂੰ ਸੇਲ ਕਰ ਦਈਏ ਤੇ ਇਹ ਕੋਈ ਚੰਗਾ ਡਿਸੀਜਨ ਨਹੀਂ ਆ।
ਹਾਂਜੀ, ਸਹੀ ਗੱਲ ਹੈ। ਬਾਅਦ ਚ ਵੀ ਲੋਕ ਆਉਣਗੇ, ਤੰਗ ਹੋਣਗੇ, ਉਰੇ ਆਉਣਗੇ ਦੁਬਾਰਾ।
ਹਾਂ ਚਲੋ, ਆਪਣੇ ਫਾਰਮ ਦਾ ਜਿੱਦਾਂ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਨਾਂ ਆ ਜੀ, ਤੇ ਬੜੀ ਦੂਰ ਦੂਰੋਂ, ਕਿਉਂਕਿ ਅਸੀਂ ਕਦੀ ਗਲਤ ਜਾਨਵਰ ਕਿਸੇ ਨੂੰ ਦੇਣਾ ਨਹੀਂ, ਇਹ ਗਰੰਟੀ ਹੈ ਇਸ 'ਤੇ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ, ਠੀਕ ਹੈ ਜੀ। ਹਾਂਜੀ, ਹੂੰ,
ਬਿਮਾਰ ਹੋਵੇ, ਕੋਈ ਇਸ਼ੂ ਹੋਵੇ, ਉਹ ਜਾਨਵਰ ਅਸੀਂ ਪਿੱਛੇ ਕਰ ਦਾਂਗੇ, ਇੱਥੇ ਨਹੀਂ ਰੱਖਾਂਗੇ, ਕਿਸੇ ਕਸਟਮਰ ਨੂੰ ਨਹੀਂ ਜਾਊਗਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ। ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ ਬਰਬਰੀਆਂ ਦੀ, ਕਿਵੇਂ ਆ ਬਰੀਡ ਜੀ ਇਹ?
ਜੀ।
ਪ੍ਰੋਡਕਸ਼ਨ ਬੜੀ ਹਾਈ ਹੈ ਜੀ।
ਅੱਛਾ ਜੀ।
ਤਿੰਨ ਤਿੰਨ ਬੱਚੇ ਆ, ਵੇਖੋ ਆ ਬੱਕਰੀ
ਆਇਓ ਬਾਈ, ਦੇਖ ਸਕਦੇ ਹੋਗੇ।
ਸੁਨੀਲ ਦਿਖਾਇਆ।
ਆਈ ਆਈ ਬਾਈ ਸੁਨੀਲ ਪਹਿਲਾਂ ਤਾਂ ਇਹ।
ਇਹ ਵੀਰ ਜੀ ਵੇਖੋ ਕੁਆਲਿਟੀ, ਤਿੰਨ ਬੱਚਿਆਂ ਵਾਲੀ ਆ, ਤਿੰਨ ਬੱਚੇ ਦਿੰਦੀ।
ਸਹੀ ਗੱਲ ਹੈ ਜੀ। ਤਿੰਨ ਬੱਚੇ ਵਾਲੀ, ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਬਹੁਤ ਬਰਬਰੀਆਂ ਨੇ ਤਿੰਨ ਤਿੰਨ ਬੱਚਿਆਂ ਵਾਲੀਆਂ ਤੇ ਵੈਰੀ ਹਾਈ ਕੁਆਲਿਟੀ ਇਹਨਾਂ ਦੇ, ਤੁਸੀਂ ਵੇਖ ਸਕਦੇ ਕਿਸ ਲੈਵਲ ਦੀਆਂ ਬਰਬਰੀਆਂ ਸਾਡੇ।
ਹੂੰ। ਤਿੰਨ ਤਿੰਨ ਬੱਚੇ ਵਾਲੀਆਂ ਜੀ। ਹੂੰ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ
ਵਧੀਆ ਬਰੀਡ ਹੈ ਯਾਨੀ ਕਿ ਬਰਬਰੀ ਦੀ ਜੇ ਆਪਾਂ ਗੱਲਬਾਤ ਕਰੀਏ ਜੀ।
ਹਾਂਜੀ, ਇਹ ਇਹਨਾਂ ਦੇ ਨੰਬਰਸ ਬੜੀ ਜਲਦੀ ਵੱਧਦੇ ਆ।
ਕਿੱਦਾਂ ਜੀ?
ਜਿੱਦਾਂ ਦੋ ਬੱਚੇ, ਤਿੰਨ ਬੱਚੇ, ਦੋ ਬੱਚੇ, ਤਿੰਨ ਬੱਚੇ ਦਈ ਜਾਂਦੀਆਂ, ਦਈ ਜਾਂਦੀਆਂ।
ਦੇਈ ਜਾਂਦੀਆਂ ਨੇ।
ਹਾਂਜੀ, ਤੇ ਪਹਿਲਾਂ ਜਦੋਂ ਅਸੀਂ ਲਿਆਂਦੀਆਂ ਸੀ ਉਦੋਂ ਜਲਦੀ ਡਬਲ ਹੋ ਗਈਆਂ ਸੀ।
ਠੀਕ ਹੈ ਜੀ। ਹਾਂਜੀ। ਅ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਕਿੰਨੀਆਂ ਰੱਖੀਆਂ ਸੀ ਆਪਾਂ ਜਦੋਂ ਪਹਿਲੀ ਵਾਰ ਰੱਖੀਆਂ ਸੀ?
ਪਹਿਲਾਂ ਸਾਡੇ ਕੋਲ ਵੀਹ ਫੀਮੇਲਸ ਸੀ, ਚਾਲੀ ਬਤਾਲੀ ਨਗ ਹੋ ਗਏ ਸੀ ਸਾਡੇ ਕੋਲ ਬੜੀ ਜਲਦੀ।
ਠੀਕ ਹੈ, ਠੀਕ ਹੈ ਬਈ। ਅੱਛਾ ਜੀ।
ਤੇ ਉਹਦੇ 'ਚੋਂ ਫਿਰ ਜਦੋਂ ਆਪਾਂ ਉਦੋਂ ਲਾਸਟ ਟਾਈਮ ਵੀਡੀਓ ਬਣਾਈ ਸੀ ਤੇ ਬੜੇ ਕਸਟਮਰ ਉਹ ਸਾਡੇ ਕੋਲ ਮੈਂ ਕਿਹਾ ਚੌਵੀ ਪੰਜੀ ਤੇ ਵਿਕ ਗਈਆਂ ਦੋ ਤਿੰਨਾਂ ਦਿਨਾਂ 'ਚ।
ਅੱਛਾ। ਹਾਂਜੀ ਹਾਂਜੀ। ਠੀਕ ਹੈ ਜੀ, ਉਹ ਵੇਚਤੀਆਂ ਸੀ ਯਾਨੀ ਕਿ ਪਹਿਲਾਂ ਵਾਲੀਆਂ ਇਹ।
ਹਾਂ, ਫਿਰ ਉਹ ਡਿਮਾਂਡ ਇੰਨੀ ਜ਼ਿਆਦਾ ਸੀ, ਮੈਨੂੰ ਹਾਲੇ ਵੀ ਕਾਲ ਆਈ ਜਾਂਦੇ ਆ ਵੀ ਸਾਨੂੰ ਬਰਬਰੀ ਪਰ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਇਹ ਮੇਰੇ ਸੁਨੀਲ ਆ, ਇਹ ਫਾਰਮ ਸਾਰਾ ਸੰਭਾਲਦੇ ਆ ਜੀ, ਤੇ ਇਹਨਾਂ ਦੀ ਮੈਂ ਡਿਊਟੀ ਲਾਈ ਵੀ ਆਪਾਂ ਸੁਨੀਲ ਇੱਦਾਂ ਬਰਬਰੀਆਂ ਵਧਾਉਣੀਆਂ।
ਹਾਂ। ਠੀਕ ਹੈ ਜੀ। ਹੂੰ।
ਫਿਰ ਇਹਨਾਂ ਦੇ ਹਿਸਾਬ ਨਾਲ ਅਸੀਂ ਬਰਬਰੀਆਂ ਸਿਲੈਕਟ ਕਰਕੇ ਪੰਜਾਬ ਦੇ ਵਿੱਚੋਂ ਥਾਂ ਥਾਂ ਤੋਂ ਲੱਭ ਲੱਭ ਕੇ ਲਿਆਂਦੀਆਂ, ਤੇ ਇਹ ਸੁਨੀਲ ਦੀ ਪਸੰਦ ਦੀਆਂ ਬਰਬਰੀਆਂ ਜੀ ਸਾਰੀਆਂ।
ਠੀਕ ਹੈ ਜੀ। ਠੀਕ ਹੈ ਬਾਈ ਦੇ।
ਹਾਂਜੀ ਸਰ।
ਠੀਕ ਹੈ ਜੀ, ਬਰੀਡਿੰਗ ਵਾਸਤੇ ਰੱਖਿਆ ਇਹਨਾਂ ਨੂੰ, ਕਿਵੇਂ ਗੱਲਬਾਤ ਕਿਵੇਂ?
ਹਾਂਜੀ, ਇਹ ਬੱਚੇ ਵੇਚਾਂਗੇ ਜੀ ਆਪਾਂ ਇਹਨਾਂ ਦੇ।
ਠੀਕ ਹੈ ਜੀ। ਉਹ ਵੱਡੀ ਨਹੀਂ ਵੇਚਣੀ ਹੈਗੀ ਜਿਹੜੀ ਆਪਾਂ ਵੱਡੀ ਹੋਊਗੀ।
ਹਾਂ, ਇਹ ਹਾਲੇ ਨਹੀਂ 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 ਇਹ ਆਪਣੇ ਕੋਲ ਜਿੱਦਾਂ ਤੁਸੀਂ ਅੱਜ ਵੇਖ ਲਈਆਂ ਨਾ, ਤੇ ਹੋ ਸਕਦਾ ਅਗਲੀ ਵਾਰੀ ਆਓਗੇ ਤੇ ਤੁਹਾਡੇ ਕੋਲ ਦਸ ਬਾਰਾਂ ਹੋਰ ਹੋਣਗੀਆਂ।
ਹਾਂਜੀ। ਵਧੀਆ ਇਹਨਾਂ ਦੀ ਗਰੋਥ ਹੈ ਨਾ ਬਾਈ।
ਬਹੁਤ ਜ਼ਿਆਦਾ ਇਹ ਵਧੀਆ ਜੀ, ਬੜੀ ਸਪੀਡ ਨਾਲ ਵੱਧਦੀਆਂ ਇਹ।
ਜੀ। ਸਪੀਡ ਨਾਲ ਵੱਧਦੀ ਹੈ ਜੀ।
ਹਾਂ, ਮੈਂ ਇਹ ਵੀ ਸੇਮ ਭੇਡ ਵਾਲਾ ਕੰਮ ਹੈ ਜੀ, ਸੱਤਾਂ ਅੱਠਾਂ ਮਹੀਨਿਆਂ ਪ੍ਰੈਗਨੈਂਟ ਹੋ ਜਾਂਦੀ ਹੈ।
ਅੱਛਾ।
ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਤਾਂ ਹੀ ਰੱਖੀਆਂ ਹੋਈਆਂ ਨੇ ਯਾਨੀ ਕਿ ਨਾਲ ਹੀ ਇਹ ਆਪਾਂ।
ਹਾਂ, ਮੈਨੂੰ ਮੈਂ ਤਾਂ ਆਪਣੇ ਵੱਲੋਂ ਇਹਨੂੰ ਖਤਮ ਕਰਨਾ ਚਾਹੁੰਦਾ ਹਾਂ, ਪਰ ਲੋਕਾਂ ਦੀ ਡਿਮਾਂਡ ਅਤੇ ਪੰਜਾਬ ਦੇ ਵਿੱਚ ਲੋਕਾਂ ਦਾ ਕਰੇਜ਼ ਵੇਖ ਕੇ ਨਾ, ਅਤੇ ਮੈਂ ਇਹਨੂੰ ਕਿਹਾ ਵੀ ਨਹੀਂ, ਇਹਨੂੰ ਖਤਮ ਨਾ ਕਰੀਏ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਕਿਉਂਕਿ ਜਿੱਦਾਂ ਫਾਰਮ 'ਤੇ ਕਸਟਮਰ ਆਉਂਦੇ ਆ, ਉਹ ਜਾਂ ਇਹਨੂੰ ਡਿਮਾਂਡ ਕਰਦੇ ਜਾਂ ਉਹਨੂੰ ਡਿਮਾਂਡ ਕਰਦੇ ਆ, ਹੈ ਨਾ, ਭੇਡਾਂ ਨੂੰ, ਠੀਕ ਆ।
ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ ਜੀ।
ਅਤੇ ਫਿਰ
ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਬਰਬਰੇ ਨੂੰ ਆਈਆਂ ਨੂੰ ਜੀ?
ਇਹ ਹੁਣ ਸ਼ੁਰੂ ਤੋਂ ਇਹ ਸਾਲ ਹੋ ਗਿਆ ਜੀ।
ਨਹੀਂ, ਹਾਂ, ਸ਼ੁਰੂ ਤੋਂ ਹੀ। ਸਾਲ ਹੋ ਗਿਆ।
ਹਾਂਜੀ,
ਠੀਕ ਹੈ ਜੀ। ਦਿੱਕਤ ਆਈ ਕੋਈ ਬਰਬਰੀ ਰੱਖਣ ਦੇ ਵਿੱਚ ਆਪਾਂ ਨੂੰ?
ਨਹੀਂ, ਬਰਬਰੀ ਇਹ ਬੜੀ ਸਖਤ ਨਸਲ, ਇਹਨੂੰ ਕੁਛ ਨਹੀਂ ਹੁੰਦਾ ਨਾ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਬੁਖਾਰ ਹੁੰਦਾ, ਨਾ ਕੋਈ ਗੱਲ ਨਾ ਬਾਤ।
ਕੁਛ ਨਹੀਂ ਹੁੰਦਾ ਜੀ।
ਲੂਜ਼ ਮੋਸ਼ਨ ਕਦੀ ਕਦੀ ਹੋ ਸਕਦੇ ਆ, ਉਹ ਵੱਧ ਘੱਟ ਖਾਣ ਨਾਲ, ਕਈ ਵਾਰੀ ਦਾਣਾ ਜ਼ਿਆਦਾ ਪਾ ਦਿੰਦੇ ਆ ਅਸੀਂ, ਫੀਡ ਜ਼ਿਆਦਾ ਪਾਉਂਦੇ ਉਹਦੇ ਨਾਲ ਹੋ ਸਕਦਾ, ਪਰ ਉਂਝ ਠੀਕ ਰਹਿੰਦੀਆਂ।
ਉਹ ਚਲੋ ਉਹ ਤਾਂ ਹਾਂਜੀ, ਠੀਕ ਹੈ।
ਵੇਖ ਲਓ, ਕੋਈ ਜਾਨਵਰ ਤੁਹਾਨੂੰ ਢਿੱਲਾ ਲੱਗਦਾ।
ਸਹੀ ਗੱਲ ਹੈ। ਖਾਣਾ ਪੀਣੇ ਦੀ ਗੱਲਬਾਤ ਕਰੀਏ ਕਿਵੇਂ ਇਹਨਾਂ ਦਾ ਕੀ ਗੱਲਬਾਤ ਹੁੰਦੀ ਹੈ?
ਅਸੀਂ nira ਪਾਉਂਦੇ ਹਾਂ, ਮੱਕੀ ਦਾ ਅਚਾਰ ਪਾਉਂਦੇ ਹਾਂ, ਜਿਹੜੇ ਬੜਾ ਖੁਸ਼ ਹੋ ਕੇ ਖਾਂਦੀਆਂ, ਅਤੇ ਨਾਲ ਫੀਡ ਪਾਉਂਦੇ ਹਾਂ ਸਵੇਰੇ ਸ਼ਾਮ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਮੈਂ ਇੱਕ ਗੱਲ ਕਰੂੰਗਾ, ਸਾਰੇ ਮੇਰੇ ਉਹ ਵੀਰ, ਉਹਨਾਂ ਤੋਂ ਮੈਂ ਹੱਥ ਜੋੜ ਕੇ ਮਾਫੀ ਮੰਗੂੰਗਾ ਜੇ ਮੇਰਾ ਗੁੱਸਾ ਕਰਨਗੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਜਿਹੜੇ ਬੰਦੇ nira ਸਪਲਾਈ ਕਰਦੇ ਆ ਨਾ ਜੀ, ਉਹਨਾਂ ਨੂੰ ਮੇਰੀ ਅਰਜ਼ ਆ ਵੀ ਪੰਜਾਬ ਦੇ ਵਿੱਚ ਹਰ ਵੀਰ ਭਰਾ ਕੋ ਕਈਆਂ ਨੇ ਘੱਟ ਪੈਸੇ ਹੁੰਦੇ, ਬੜੇ ਜ਼ੋਰ ਨਾਲ ਲਾਏ ਹੁੰਦੇ, nira ਗੰਦਾ ਨਾ ਭੇਜਿਆ ਕਰੋ ਜਿਹ 'ਚ ਮਿੱਟੀ ਆਉਂਦੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਨੀ ਮੈਂ ਜੀ ਹੁਣ nira ਮੰਗਾਇਆ ਸੱਠ ਕੁਇੰਟਲ, ਅਤੇ ਜਿੰਨਾ ਬੰਦਿਆਂ ਨੇ ਲਾਇਆ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ।
ਹੋਇਆ ਆਪਣੇ ਨਾਲ ਕੁਛ ਹੈ ਜੀ? ਠੀਕ ਹੈ ਜੀ। ਹਾਂਜੀ।
ਇੱਕ ਪੰਡ ਦੇ ਵਿੱਚੋਂ ਸੱਤ ਕਿਲੋ, ਪੰਜਾਹ ਕਿਲੋ ਦੀ ਪੰਡ ਚੋਂ ਸੱਤ ਕਿਲੋ ਰੇਤਾ ਅਸੀਂ ਕੱਢੀ ਜੀ।
ਅੱਛਾ ਜੀ।
ਹਾਂਜੀ, ਸੱਤ ਕਿਲੋ ਰੇਤਾ ਕੱਢੀ ਆ ਜੀ। ਇਹ ਪੰਜਾਬ ਦੇ ਹੋਰ ਵੀਰਾਂ ਨੂੰ ਹੁੰਦਾ, ਜੇ ਜਾਨਵਰ ਐਡੇ ਐਡੇ ਮਹਿੰਗੇ, ਮੇਰੇ ਕੋਲ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਦੀ ਭੇਡ ਆ ਜੀ।
ਹੂੰ ਹੂੰ, ਹਾਂਜੀ ਹਾਂਜੀ,
ਇਹਨਾਂ ਨੂੰ ਮੈਂ ਜੇ ਸਿੱਧਾ ਹੀ nira ਪਾ ਦੇਵਾਂ ਨਾ ਛਾਣ ਕੇ, ਤੇ ਸਾਰੇ ਬਿਮਾਰ ਹੋ ਜਾਣਗੇ।
ਸਹੀ ਗੱਲ ਹੈ ਜੀ। ਸਾਰੇ ਬਿਮਾਰ ਹੋ ਜਾਣਗੇ, ਠੀਕ,
ਹਾਂ, ਉਹਨਾਂ ਨੂੰ ਬਚਣਾ ਹਜ਼ਾਰ ਦੋ ਹਜ਼ਾਰ ਤੇ ਮੇਰਾ ਹੋਣਾ ਲੱਖਾਂ ਦਾ ਨੁਕਸਾਨ।
ਲੱਖਾਂ ਦਾ ਨੁਕਸਾਨ, ਸਹੀ ਗੱਲ ਹੈ,
ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ, ਵੀਰ ਜੀ ਇੱਦਾਂ ਨਾ ਕਰਿਆ ਕਰੋ, ਕਿਸੇ ਦਾ ਨੁਕਸਾਨ ਹੋਊਗਾ।
ਸਹੀ ਗੱਲ। ਵੱਧ ਲੈ ਲਈਏ ਪਹਿਲੀ ਹੈ ਨਾ ਆਪਾਂ ਜੀ।
ਹਾਂ, ਤੁਸੀਂ ਮੈਨੂੰ ਕਹੋ ਵੀ ਪੈਸੇ ਵੱਧ ਦੇ ਦਿਓ, ਹਾਂ ਬਚਦਾ ਉਹਨਾਂ ਨੂੰ ਸਾਰਾ ਕੁਛ ਆ।
ਹਾਂ, ਬਚਦਾ ਨਹੀਂ ਕੁਛ ਤਾਂ ਹੋਰ ਲੈ ਲਓ ਜੀ। ਹਾਂਜੀ ਹਾਂਜੀ,
ਉਹਨਾਂ ਦੀ ਅਮੀਰ ਹੋਣ ਦੀ ਚਾਹ ਬੜੀ ਆ ਵੀ ਰਾਤੋਂ ਰਾਤ ਅਮੀਰ ਹੋਣਾ।
ਸਹੀ ਗੱਲ ਹੈ,
ਇਹ ਬੱਕਰੀਆਂ ਤਾਈਆਂ, ਬੱਕਰੀਆਂ ਦਾ ਕੰਮ ਵੀ ਤਾਈਆਂ ਫੇਲ ਹੋ ਰਿਹਾ ਜੀ, ਲੋਕੀ ਠੱਗੀਆਂ ਦੇ ਚੱਕਰ 'ਚ ਹੀ ਰਹਿੰਦੇ ਆ।
ਸਹੀ ਗੱਲ ਹੈ,
ਬਾਕੀ ਸੁਨੀਲ ਵੀਰ ਆ, ਇਹ ਇਹਨਾਂ ਨਾਲ ਗੱਲ ਕਰੋ ਤੁਸੀਂ ਸਾਰੀ।
ਸਹੀ ਗੱਲ ਹੈ, ਸਹੀ ਗੱਲ। ਸੁਨੀਲ ਬਾਈ ਨਾਲ ਗੱਲਬਾਤ ਕਰਦੇ ਹਾਂ ਨਾ। ਹਾਂ ਜੀ, ਬਰਬਰੀਆਂ ਬਾਰੇ।
ਸਤਿ ਸ਼੍ਰੀ ਅਕਾਲ ਤਰਸੇਮ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਸੁਨੀਲ ਵੀਰ?
ਹੋਰ ਠੀਕ? ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਇੱਧਰ ਕਿੰਨਾ ਟਾਈਮ ਹੋ ਗਿਆ ਬਰਬਰੀ 'ਚ ਆਪਾਂ ਨੂੰ?
ਬਰਬਰੀ ਚ ਵੀਰੇ ਇਸ ਫਾਰਮ ਤੇ ਵੈਸੇ ਸਾਲ ਹੋ ਗਿਆ ਬਰਬਰੀ ਦਾ ਕੰਮ ਚੱਲਿਆ ਨੂੰ, ਤੇ ਮੈਨੂੰ ਵੈਸੇ ਸਾਢੇ ਪੰਜ ਸਾਲ ਹੋ ਗਏ ਵੀਰੇ ਕੰਮ।
ਠੀਕ ਹੈ ਜੀ। ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਬਰਬਰੀ ਦਾ? ਸਾਢੇ ਪੰਜ ਸਾਲ।
ਹਾਂ, ਪਹਿਲਾਂ ਆਪਣਾ ਫਾਰਮ ਉੱਧਰ ਅਸੀਂ ਪਿੰਡ, ਹੁਣ ਭਾਈ ਨਾਲ ਇੱਥੇ ਆਪਣਾ ਮਤਲਬ ਕੰਮ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਕੁਛ ਦਿਨਾਂ ਤੋਂ ਹੁਣ ਇੱਥੇ ਆਪਾਂ ਪੱਕੇ ਆ ਗਏ।
ਇਹ ਵੀ ਸਾਢੇ ਪੰਜ ਸਾਲ ਹੋ ਗਏ ਬਾਈ ਨੂੰ ਕੰਮ ਕਰਦੇ ਨੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿਵੇਂ ਆ ਬਰਬਰੀ ਦਾ ਕੰਮ ਜੇ ਦੇਖਿਆ ਜਾਵੇ ਤਾਂ ਜੀ, ਕਿਵੇਂ ਲੱਗਦਾ ਤੁਹਾਨੂੰ?
ਬਰਬਰੀ ਦਾ ਕੰਮ ਵੀਰੇ ਬਹੁਤ ਵਧੀਆ, ਇਹਨੂੰ ਇੱਕ ਤਾਂ ਬਿਮਾਰੀ ਘੱਟ ਆਉਂਦੀ ਹੈ ਜੀ, ਤੇ ਇੱਕ ਇਹਦੇ ਬੱਚੇ ਦੇ ਸਮਰੱਥਾ ਬਹੁਤ ਹੈ।
ਅੱਛਾ।
ਮਤਲਬ ਇੱਕ ਤਾਂ ਸੂਗੀ, ਉਸ ਤੋਂ ਇੱਕ ਮਹੀਨੇ ਬਾਅਦ ਦੁਬਾਰੇ ਫਿਰ ਕ੍ਰੋਸ ਹੋ ਜਾਂਦੀ ਮਹੀਨੇ, ਠੀਕ ਹੈ ਜੀ।
ਹੂੰ। ਅੱਛਾ। ਹੂੰ
ਤੇ ਦੂਸਰਾ ਨੰਬਰ ਇਹ ਮੰਨ ਲਓ ਜਿਹੜੀ ਪੱਠ ਹੈਗੀ ਆ, ਜਿਵੇਂ ਆਪਣੀ ਬਿੱਟਲ ਮਤਲਬ ਤੇਰਾਂ ਚੌਦਾਂ ਮਹੀਨਿਆਂ ਦੇ ਕ੍ਰੋਸ ਹੁੰਦੀ ਹੈ ਜੀ, ਇਹ ਨੌ ਅੱਠ ਨੌ ਮਹੀਨਿਆਂ ਦੀ ਪੱਠ ਜਿਹੜੀ ਹੈ ਕ੍ਰੋਸ ਹੋ ਜਾਂਦੀ ਹੈ ਜੀ।
ਹੂੰ ਹੂੰ। ਹਾਂ, ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਨੂੰ ਵੈਸੇ ਇਹਨਾਂ 'ਚ ਇਹੀ ਹੁੰਦੀ ਹੈ ਜ਼ਿਆਦਾ ਤਾਂ ਮੰਨ ਲਓ ਬਿਮਾਰੀ ਨੂੰ ਮਤਲਬ ਕੰਟਰੋਲ ਪੂਰਾ ਕਰਦੀਆਂ ਜੀ।
ਪੂਰਾ ਕਰ ਲੈਂਦੇ ਕੰਟਰੋਲ। ਹਾਂ, ਸਹੀ ਗੱਲ ਆ ਬਈ, ਦੇਖ ਸਕਦੇ ਹੋਗੇ ਯਾਨੀ ਕਿ ਬਈ ਇਹਦੇ ਵਿੱਚ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਆਉਂਦੀ ਹੈ ਨਾ।
ਹਾਂਜੀ ਹਾਂਜੀ, ਵੀ ਮਤਲਬ ਹਾਂਜੀ ਹਾਂਜੀ। ਖੁਰਾਕ ਵੀ ਸਰ, ਹਾਂਜੀ, ਤੇ ਖੁਰਾਕ ਵੀ ਬਹੁਤ ਘੱਟ ਇਹਨਾਂ ਦੀ ਜੀ।
ਠੀਕ। ਖੁਰਾਕ ਕਿਵੇਂ ਹੈਗੀ, ਕਿੰਨਾ ਕੁ ਖਾਂਦੀ ਹੈਗੀ ਇਹ ਜੇ ਦੇਖਿਆ ਜਾਵੇ ਤਾਂ?
ਖੁਰਾਕ ਦੀ ਗੱਲ ਕਰੀਏ ਸਰ ਤੇ ਬਿੱਟਲ ਨਾਲੋਂ ਕਾਫੀ ਘੱਟ ਹੈ ਜੀ।
ਅੱਛਾ, ਠੀਕ ਆ ਨਾ।
ਹਾਂਜੀ, ਬਿੱਟਲ ਤੋਂ ਤਾਂ ਕਾਫੀ ਘੱਟ ਹੈ ਇਹਨਾਂ ਦੇ।
ਇਹਦੀ ਕੁਆਲਿਟੀ ਦੱਸੋ ਵੀ ਕੁਆਲਿਟੀ ਕਿਹੋ ਜਿਹੀ ਹੋਣੀ ਚਾਹੀਦੀ ਹੈਗੀ ਕਿ ਕੰਨਾਂ ਦੀ ਕੀ ਦੇਖਣਾ ਚਾਹੀਦਾ ਆਪਾਂ ਨੂੰ ਇਹਦੇ ਵਿੱਚ?
ਕੁਆਲਿਟੀ ਸਰ ਇੱਕ ਤਾਂ ਕੰਨਾਂ ਦੇ, ਹਾਂਜੀ, ਕੰਨ ਪੂਰੇ ਖੜੇ ਹੋਣੇ ਚਾਹੀਦੇ।
ਜਿਵੇਂ ਇਹ ਹੈ ਕਿ ਇਸ ਤੋਂ ਵੀ ਜ਼ਿਆਦਾ ਹੋਣੇ ਚਾਹੀਦੇ ਨੇ?
ਹਾਂਜੀ ਹਾਂਜੀ। ਇਹ ਮਤਲਬ ਨੱਬੇ ਪਚਾਨਵੇਂ ਪਰਸੈਂਟ ਹੈਗੀ ਆ, ਬਾਕੀ ਠੀਕ ਹੈ, ਮੰਨ ਲਓ ਵਧੀਆ ਕੁਆਲਿਟੀ ਹੈ।
ਠੀਕ ਆ, ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਪੂਰੀ ਕੁਆਲਿਟੀ ਬੱਕਰੀ ਬੱਕਰੀ ਤੁਹਾਨੂੰ ਦਿਖਾਉਂਦੇ ਆ ਪੂਰੀਆਂ।
ਕੁਆਲਿਟੀ ਦਿਖਾਓ ਮੈਨੂੰ, ਪੂਰੀ ਕੁਆਲਿਟੀ ਦਿਖਾਓ ਜਿਹੜੀ ਤੁਸੀਂ ਕਹਿੰਦੇ ਹੋ ਵੀ ਇਹ ਸੌ ਪਰਸੈਂਟ ਆ।
ਹਾਂਜੀ ਹਾਂਜੀ।
ਇਹ ਤੁਹਾਨੂੰ ਸੌ ਪਰਸੈਂਟ ਪਿਓਰ ਬਰਬਰੀ ਦਿਖਾਉਣਾ ਹੈਗੇ ਵੀ। ਇਹ ਤੇਜ਼ ਬਹੁਤ ਆ ਬਾਈ, ਤੇਜ਼ ਵਾਲੇ ਐਕਟਿਵ ਬਹੁਤ।
ਇਹ ਸਰ ਐਕਟਿਵ ਪੂਰੀਆਂ ਹੁੰਦੀਆਂ ਜੀ।
ਲੈ ਵੀ ਇਹ ਦੇਖ ਸਕਦੇ ਹੋਗੇ।
ਆਹ ਦੇਖੋ ਸਰ।
ਇਹ ਸਿੰਗਾ ਸੁੰਗਾ ਦਾ ਕੋਈ ਮੈਟਰ ਹੁੰਦਾ ਇਹਦੇ ਵਿੱਚ ਵੀ ਸਿੰਘ ਵਾਲੀ ਲਈ?
ਨਹੀਂ, ਇਹ ਸਾਰੇ ਤਾਂ ਆਪਣੇ ਮਾਰਕੀਟ ਨੇ ਬਣਾਇਆ, ਬਾਕੀ ਸਿੰਘਾਂ ਦਾ ਕੋਈ ਚੱਕਰ ਨਹੀਂ ਹੁੰਦਾ, ਕੁਆਲਿਟੀ ਕੰਨਾਂ ਦੀ ਚੰਗੀ ਹੋਣੀ ਚਾਹੀਦੀ ਹੈ।
ਅੱਛਾ ਜੀ। ਲੈ ਵੀ ਖੜੇ ਦੇਖੋ ਕੰਨ, ਘੋੜੇ ਵਾਂਗੂ ਖੜਿਆ ਕੰਨ ਨਾ।
ਹਾਂਜੀ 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 ਹਾਂਜੀ, ਪੂਰੇ ਹੀ ਇਹ ਟੋਪ ਕੁਆਲਿਟੀ ਹੈ ਜੀ।
ਸਹੀ ਗੱਲ ਹੈ। ਇਹ ਵੀ ਟੌਪ ਕੁਆਲਿਟੀ ਹੈਗੀ, ਦੇਖ ਸਕਦੇ ਹੋ ਕੰਨ ਪੂਰੇ ਖੜੇ ਹੈਗੇ ਬਾਈ, ਐਦਾਂ ਦੀ ਕੁਆਲਿਟੀ।
ਹਾਂਜੀ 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 ਹਾਂਜੀ। ਛੋਟਾ ਕੰਨ ਹੀ ਪੂਰਾ ਪੁੱਠਾ ਘੋੜੇ ਤਰ੍ਹਾਂ ਖੜਾ ਕਰਦੀ ਹੈ।
ਹੂੰ, ਠੀਕ ਆ,
ਹਾਂਜੀ, ਕਾਫੀ ਬੱਕਰੀਆਂ ਹੈਗੀਆਂ ਆਪਣੇ ਚੰਗੀਆਂ ਜੀ।
ਠੀਕ ਆ ਜੀ। ਫੁੱਲ ਹਾਈਟ ਇਹਦੀ ਕਿੰਨੀ ਕੁ ਹੁੰਦੀ ਹੈ ਫੁੱਲ ਹਾਈਟ ਜੀ?
ਹਾਈਟ ਸਾਰਿਆਂ ਦੀ ਘੱਟ ਹੁੰਦੀ ਹੈ।
ਅੱਛਾ,
ਹਾਈਟ ਮਤਲਬ ਇਹਦਾ ਵਜਨ ਹੋ ਜਾਂਦਾ ਜੀ ਚਾਲੀ ਕਿਲੋ ਦੇ ਕਰੀਬ।
ਚਾਲੀ ਕਿਲੋ ਹੋ ਜਾਂਦਾ ਚੰਗੀ ਬੱਕਰੀ ਦਾ ਜੀ।
ਹਾਂਜੀ, ਚੰਗੀ ਬੱਕਰੀ ਦਾ ਜੀ। ਹਾਂਜੀ ਹਾਂਜੀ।
ਠੀਕ ਆ। ਬਰੀਡਰ ਫੜੀ ਇੱਕ ਵਾਰੀ ਮਾੜਾ ਜਿਹਾ, ਲੈ ਵੀ ਤੁਹਾਨੂੰ ਬਰੀਡਰ ਵੀ ਦਿਖਾ ਦਈਏ ਆਪਾਂ ਨਾ, ਇੱਧਰ ਦਿਖਾ ਸਕਦੇ ਹੋ।
ਬਰੀਡਰ ਦਿਖਾਉਂਦੇ ਆ ਜੀ ਤੁਹਾਨੂੰ।
ਇਹ ਵੀ ਤੇਜ਼ ਬਹੁਤ ਹੁੰਦੀ ਆ ਬਈ ਇਹ ਬਰੀਡ।
ਇਹ ਬਾਈ ਬਹੁਤ ਤੇਜ਼ ਨਸਲ ਹੈ।
ਲੈ ਵੀ ਮਿੱਤਰੋ ਬਰੀਡਰ ਦੇਖੋ, ਇਹ ਇਹ ਲਾਲ ਅੱਖਾਂ 'ਚ ਆ ਗਿਆ।
ਹਾਂਜੀ, ਅੱਖਾਂ ਲਾਲ ਹੈ, ਬਾਕੀ ਕੰਨਾਂ ਕੁੰਨ ਇਹ ਤਾਂ ਹੀ ਆਪਣੇ ਦੇਖੋ ਜੀ, ਲਾਲ ਤੇ ਚਿੱਟੀ ਦਾ ਕੋਈ ਏਡੀ ਵੱਡੀ ਗੱਲ ਹੈ ਨਹੀਂ ਗੀ।
ਇਹ ਲਾਲ ਹੁੰਦੀ ਅੱਖ ਨਾ ਬਰਬਰੀ ਦੀ ਜੇ ਦੇਖਿਆ ਜਾਵੇ ਤਾਂ ਕੋਈ। ਹਾਂ ਵੈਸੇ ਹੀ ਗੱਲ।
ਇਹ ਤਾਂ ਆਪਾਂ ਵੈਸੇ ਬਣੀ ਹੈ, ਮੰਨ ਲਓ ਚਿੱਟੀ ਅੱਖ, ਬਾਕੀ ਆਪਣੇ ਕੋਲ ਲਾਲ ਅੱਖ ਦੇ ਜਾਨਵਰ ਹੈਗੇ ਆ।
ਕਿੰਨੇ ਦੰਦ ਹੋ ਗਿਆ ਬਈ ਇਹ?
ਇਹ ਵੀਰੇ ਚਾਰ ਦੰਦ ਹੋ ਗਏ ਜੀ, ਆਪਾਂ ਦਿਖਾ ਵੀ ਦਿੰਨੇ ਜੀ। ਤੇ ਛੇ ਹੁਣ ਚੱਕੀ ਚੱਕਣ ਲੱਗ ਗਏ ਜੀ, ਚਾਰ ਦੰਦ ਹੋਏ ਜੀ।
ਚਾਰ ਹੀ ਹਨਾ, ਇਹ ਛੇ ਤੇ ਆ।
ਹਾਂਜੀ, ਚਾਰ ਹੀ ਹੈ ਜੀ। ਹਾਂਜੀ
ਲੈ ਵੀ ਦੇਖ ਸਕਦੇ ਹੋ ਮਿੱਤਰੋ, ਇਹ ਆਗਾ ਬਰੀਡਰ ਆ।
ਹਾਂਜੀ ਹਾਂਜੀ ਪੂਰੀ ਟੌਪ ਕੁਆਲਿਟੀ ਦਾ ਬਰੀਡਰ ਹੈਗਾ ਜੀ।
ਇਹ ਬੱਚੇ ਬੁੱਚੇ ਕਿਵੇਂ ਆ ਰਹੇ ਨੇ ਬਈ ਇਹਦੇ?
ਬੱਚ ਬੱਚੇ ਇਹਦੇ ਬਾਈ ਇਹ ਬਹੁਤ ਵਧੀਆ ਆਉਣਗੇ।
ਠੀਕ ਆ,
ਹਾਂਜੀ, ਇਹ ਬਰੀਡਰ ਹੁਣ ਨਵਾਂ ਲਿਆਂਦਾ ਜੀ, ਮਤਲਬ ਸਾਰੀਆਂ ਬੱਕਰੀਆਂ ਦੇ ਤਾਂ ਕ੍ਰੋਸ ਹੈਗੀਆਂ ਹੁਣ ਜੀ।
ਠੀਕ ਆ। ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ ਬਰਬਰੀ ਦੀ, ਬੱਚੇ ਦਾ ਕਿੰਨਾ ਕੁ ਰੇਟ ਹੁੰਦਾਗਾ? ਜਿਵੇਂ ਇਹ ਬੱਚੇ ਨੇ ਨਾ ਦੋ ਦੋ ਢਾਈ ਢਾਈ ਮਹੀਨੇ ਦੇ, ਕੀ ਰੇਟ ਹੁੰਦਾ ਇਹਦਾ?
ਹਾਂਜੀ, ਇਹ ਬੱਚਾ ਸੀ ਨਾ ਸਰ, ਜਿਵੇਂ ਤਿੰਨ ਕੁ ਮਹੀਨਿਆਂ ਦਾ ਸੇਲ ਕਰਦੇ ਆ, ਉਹਦਾ ਆਪਣਾ ਪੈਂਹਠ ਸੌ ਰੁਪਏ ਰੇਟ ਰੱਖਿਆ, ਫਿਕਸ ਰੇਟ ਹੈਗਾ ਜੀ, ਫਿਕਸ ਰੇਟ ਹੈ ਜੀ, ਤਿੰਨ ਤਿੰਨ ਮਹੀਨੇ ਦਾ।
ਹਾਂਜੀ, ਫਿਕਸ ਰੇਟ ਹੈ, ਤਿੰਨ ਮਹੀਨੇ ਦਾ ਬੱਚਾ।
ਹਾਂਜੀ, ਤੇ
ਠੀਕ ਆ। ਜੇ ਕੋਈ ਗੱਭਣ ਹੋਵੇ ਫੇਰ ਬਈ?
ਗ ਗੱਬਣ ਦਾ ਵੇਖੋ ਜੀ, ਚੰਗੀ ਬੱਕਰੀ ਦਾ ਅਠਾਰਾਂ ਵੀਹ ਹਜ਼ਾਰ ਤੋਂ ਪਾਰ ਹੀ ਮਿਲਦੀ ਹੈ ਜੀ।
ਹਾਂ,
ਤੇ ਵੈਸੇ ਤਾਂ ਬਾਰਾਂ ਕੁ ਹਜ਼ਾਰ ਤੋਂ ਸਟਾਰਟ ਹੋ ਜਾਂਦੀ, ਉਹ ਫਿਰ ਆਪੇ ਦੇ ਸਿਰ 'ਤੇ, ਜਿਵੇਂ ਮਤਲਬ ਕਿਸੇ ਨੇ ਕਿਸ ਤਰ੍ਹਾਂ ਦੀ ਕੁਆਲਿਟੀ ਰੱਖਣੀ ਹੈ ਉਸ ਹਿਸਾਬ।
ਬਾਰਾਂ ਵੀ ਜਿੱਦਾਂ ਦੀ ਕੁਆਲਿਟੀ ਹੈਗਾ ਉਦਾਂ ਦਾ ਰੇਟ ਹੈ ਨਾ।
ਹਾਂਜੀ ਹਾਂਜੀ ਬਾਰਾਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਹੀ।
ਉਰੀ ਆ ਜਾਓ। ਲੈ ਵੀ ਜਿੱਦਾਂ ਦੀ ਕੁਆਲਿਟੀ ਹੈਗੀ ਉਦਾਂ ਦਾ ਰੇਟ ਆ, ਯਾਨੀ ਕਿ ਬਾਰਾਂ ਕੁ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ ਕੰਮ।
ਹਾਂਜੀ, ਜਿਵੇਂ ਸਰ ਜਿਵੇਂ ਆਹ ਵਾਲੀ ਬੱਕਰੀ ਹੈਗੀ ਹੈ ਜੀ,
ਹਾਂਜੀ,
ਇਹ ਤਿੰਨ ਤਿੰਨ ਬੱਚੇ ਲੈ ਕੇ ਆਉਂਦੀ ਹੈ, ਤਿੰਨ ਪੂਰੀ ਗਰੰਟੀ ਜੀ।
ਪੱਕੀ ਗੱਲ ਹੈ ਜੀ। ਇਹ ਐਡੀ ਕੁ ਤਾਂ ਹੈਗੀ ਆ, ਕਿੱਥੋਂ ਦੇਊ ਤਿੰਨ ਬੱਚੇ?
ਇਹ ਇਹ ਤਿੰਨ ਬੱਚੇ ਲਿਆਓਗੇ, ਜੇ ਕਿਸੇ ਨੂੰ ਹੋਵੇ ਤਾਂ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਜਦੋਂ ਸੂਗੀ। ਹੁਣ ਤਿੰਨ ਮਹੀਨੇ ਦੀ ਗੱਭਣ ਹੈ ਜੀ, ਤੇ ਇਹਦੇ ਬੱਚੇ ਪੂਰੀ ਬੁਕਿੰਗ ਚੱਲਦੇ ਆ।
ਅੱਛਾ ਜੀ। ਲੈ ਵੀ ਤਿੰਨ ਬੱਚੇ ਦਿੰਦੀ ਆ ਬਈ।
ਹਾਂਜੀ,
ਆਹ ਦਿਖਾ ਦੇ ਲੇਵਾ ਬਈ ਇਹਦਾ, ਥਣ ਦੇ ਸਕਦੇ।
ਤਿੰਨ। ਹਾਂਜੀ,
ਦੁੱਧ ਕਿੰਨਾ ਕੁ ਹੁੰਦਾ ਬਈ ਥੱਲੇ ਜੇ ਦੇਖਿਆ ਜਾਵੇ ਤਾਂ?
ਦੁੱਧ ਜੀ ਮਤਲਬ ਐਸ ਬੱਕਰੀ ਥੱਲੇ ਇੱਕ ਲੀਟਰ ਹੈਗਾ ਜੀ ਟਾਈਮ ਦਾ, ਐਵੇਂ ਝੂਠ ਮਾਰਨ ਨੂੰ ਕਹੀ ਜਾਂਦੇ ਦੋ ਦੋ ਢਾਈ ਢਾਈ ਤਿੰਨ ਤਿੰਨ, ਉਹ ਲੀਟਰ ਹੈ ਨਹੀਂ ਇਹਨਾਂ ਦੇ।
ਠੀਕ ਆ, ਲੀਟਰ। ਇਹ ਬੱਚੇ ਹੀ ਪਾਲਦੀ ਆ ਜੇ ਦੇਖਿਆ ਜਾਵੇ ਤਾਂ ਨਾ, ਬੱਚੇ ਪਾਲਦੀ ਆ ਬਈ ਨਾ।
ਬੱਚੇ ਪਾਲਦੀਆਂ। ਹਾਂਜੀ ਹਾਂਜੀ ਬੱਚੇ ਪਾਲਦੀਆਂ ਜੀ।
ਸਹੀ ਗੱਲ ਆ ਮਿੱਤਰੋ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ
ਦੇ
ਤੇ
ਹੋਰ ਕੁਛ ਬਈ ਇਹਨਾਂ ਦੇ ਬਾਰੇ?
ਹੋਰ ਬਸ ਇਹਨਾਂ ਦੀ ਵੈਕਸੀਨ ਹੁੰਦੀ ਰਹੀ ਟਾਈਮ ਸਿਰ ਤੇ ਬਿਮਾਰੀ ਆਉਂਦੀ ਨਹੀਂ ਗੀ, ਤੇ ਬਸ ਬੱਚੇ ਬਹੁਤ ਵਧੀਆ, ਮਤਲਬ ਤਿੰਨ ਤਿੰਨ ਬੱਚੇ ਬੱਕਰੀਆਂ ਵਿੱਚ ਕਾਫੀ ਹੈਗੀਆਂ, ਤਿੰਨ ਚਾਰ ਹੈਗੀਆਂ ਤਿੰਨ ਤਿੰਨ ਬੱਚਿਆਂ ਵਾਲੀਆਂ, ਬਾਕੀ ਦੋ ਤਾਂ ਲਿਆਉਂਦੀ ਹੀ ਲਿਆਉਂਦੀ ਹੈ ਜੀ।
ਅੱਛਾ, ਬਿਮਾਰੀ ਆਉਂਦੀ ਨਹੀਂ ਹੈਗੀ ਜੀ। ਹੂੰ, ਠੀਕ, ਚਲੋ ਠੀਕ ਹੈ ਬਾਈ ਜੀ, ਬਾਈ ਨਾਲ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਆਜੋ ਆਜੋ ਬਾਈ ਜੀ, ਹੁਣ ਟਿੰਮੀ ਬਾਈ ਜੀ ਨਾਲ ਗੱਲਬਾਤ ਕਰ ਦਿਆਂਗੇ। ਟਿੰਮੀ ਬਾਈ ਜੀ, ਆਪਾਂ ਜਦੋਂ ਬਰਬਰੀਆਂ ਰੱਖੀਆਂ ਸੀਗੀਆਂ ਜੀ, ਠੀਕ ਹੈ ਜੀ, ਪਹਿਲੀ ਪਹਿਲੀ ਵਾਰ ਲੈ ਕੇ ਆਏ ਸੀਗੇ, ਠੀਕ ਹੈ ਜੀ, ਕਿੰਨੇ ਕਿੰਨੇ ਰੁਪਏ ਦੀ ਬਰਬਰੀ ਆਪਾਂ ਲੈ ਕੇ ਆਏ ਸੀ ਉਦੋਂ?
ਹਾਂਜੀ ਹਾਂਜੀ ਮੈਂ ਐਵੇਂ ਕਹਾਂ ਜੀ, ਮੈਂ ਤੇ ਪੰਦਰਾਂ ਕੁ ਹਜ਼ਾਰ ਤੇ ਸੋਲਾਂ ਹਜ਼ਾਰ ਤੱਕ ਲਿਆ ਮੈਕਸੀਮਮ, ਇੰਨੇ ਕੁ ਤੇ ਮਿਲ ਜਾਂਦੀ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਹੂੰ,
ਪਰ ਅੱਜ ਉਹ ਪੁਰਾਣੀ ਗੱਲ ਹੋ ਗਈ। ਜਿਹੜੀ ਚੰਗੀ ਜਿੱਦਾਂ ਥੋੜ੍ਹੀ ਸਾਈਜ਼ ਵਾਲੀ ਬੱਕ, ਜਿੱਦਾਂ ਸਾਡੇ ਕੋਲ ਹੁਣ ਵੇਖੋ ਕਿੱਡੀ ਕਿੱਡੀ ਵਧੀਆ ਵੱਡੇ ਸਾਈਜ਼, ਇਹਦਾ ਵੀ ਮੈਕਸੀਮਮ ਵੀਹ ਕੁ ਹਜ਼ਾਰ ਰੁਪਇਆ ਰੇਟ ਹੋਊਗਾ।
ਸਹੀ ਗੱਲ ਹੈ, ਸਹੀ ਗੱਲ ਹੈ। ਮੈਕਸੀਮਮ ਹੈ, ਠੀਕ ਹੈ ਜੀ।
ਕਿਉਂਕਿ ਇਹ ਮੈਂ ਤਾਂ ਤੁਹਾਨੂੰ ਦੱਸਣ ਦਿਆਂ ਵੀ ਮੇਰੇ ਵੀਰ ਭਰਾ ਕੋਈ ਨਾ ਠੱਗੀ ਨਾ ਖਾਵੇ।
ਹਾਂ ਜੀ। ਅੱਛਾ ਜੀ।
ਜੇ ਕਿਸੇ ਨੇ ਤੁਹਾਡੇ ਕੋਲ ਵੱਧ ਪੈਸੇ ਮੰਗੇ ਤੇ ਸਮਝ ਲਓ ਵੀ ਗਲਤ ਪੈਸੇ ਮੰਗਣ ਦਿਆ।
ਹੂੰ, ਅੱਛਾ ਜੀ।
ਹਾਂ, ਤੇ
ਕੀਮਤ ਕਿੰਨੀ ਹੁੰਦੀ ਹੈ ਇਹਦੀ ਅਸਲ ਕੀਮਤ ਜੇ ਦੇਖਿਆ ਜਾਵੇ ਆਪਣੇ ਹਿਸਾਬ ਨਾਲ?
ਬਾਰਾਂ ਹਜ਼ਾਰ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਓ ਤੇ ਵੀਹ ਕੁ ਹਜ਼ਾਰ ਤੱਕ ਮੈਕਸਿਮਮ।
ਇੰਨੀ ਕੁ ਜੀ।
ਹਾਂ, ਕੋਈ ਕਹਿੰਦਾ ਮੇਰੀ ਤੀਹ ਹਜ਼ਾਰ ਦੀ, ਕੋਈ ਪੈਂਤੀ ਹਜ਼ਾਰ ਦੀ ਆ।
ਠੀਕ ਹੈ ਜੀ। ਹਾਂਜੀ।
ਇਹ ਤੇ ਹੁਣ ਉਹੀ ਜਵਾਬ ਦੇ ਸਕਦੇ ਆ ਵੀ ਉਹਨਾਂ ਕਿਉਂ ਕਿਉਂ ਮੰਗੀ, ਹਨਾ।
ਵੀ ਕਿਉਂ ਆ? ਠੀਕ ਹੈ ਜੀ।
ਇਹ ਬੱਕਰੀ ਜਿਹੜੀ ਬਿਜ਼ਨਸ ਆ ਨਾ ਜੀ, ਇਹ ਬਿਜ਼ਨਸ ਦਾ ਮਤਲਬ ਆ ਜਿਹੜਾ ਬਰੀਡਿੰਗ ਸੈਟਅਪ, ਇਹਦੇ ਬੱਚਿਆਂ ਨੂੰ ਵੇਚ ਕੇ ਕਮਾਈ ਲੈਣੀ।
ਹਾਂ ਹਾਂ ਜੀ। ਹਾਂ ਜੀ।
ਤੇ ਜੇ ਬੱਚੇ ਵੇਚ ਕੇ ਕਮਾਈ ਨਾ ਆਈ ਤੇ ਤੁਸੀਂ ਬੱਕਰੀ ਦੇ ਏੜੇ ਗੇੜੇ ਘੁੰਮਦੇ ਰਹੇ ਵੀ ਇਹਦੇ ਪੈਸੇ ਪੂਰੇ ਕਰੀਏ, ਤੇ ਕੰਮ ਕਿੱਦਾਂ ਚੱਲੂਗਾ ਜੀ?
ਹੂੰ ਹੂੰ ਨਹੀਂ ਹੁੰਦਾ ਜੀ।
ਬੱਚਾ ਜੇ ਸਾਢੇ ਛੇ ਹਜ਼ਾਰ ਰੁਪਈਏ ਦਾ, ਉਹ ਵੀ ਟੌਪ ਬਰੀਡ ਦਾ ਚੰਗਾ, ਜੇ ਲੋ ਕੁਆਲਿਟੀ ਦਾ ਆ ਤਾਂ ਘੱਟ ਵਿਕੂਗਾ।
ਹਾਂ ਜੀ। ਸਹੀ ਗੱਲ ਹੈ ਜੀ।
ਹਾਂਜੀ, ਤੇ ਬੱਕਰੀ ਦੇ ਤੀਹ ਹਜ਼ਾਰ ਰੁਪਈਆ ਪੂਰਾ ਕਿੱਥੋਂ ਕਰਨਾ ਜੀ?
ਹਾਂ ਜੀ। ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ।
ਇਹ ਮੈਂ ਬੜੀ ਤੁਹਾਨੂੰ ਸਪਸ਼ਟ ਜਿਹੀ ਗੱਲ ਕੀਤੀ, ਪੈਸੇ ਪੂਰੇ ਨਹੀਂ ਹੋ ਸਕਦੇ।
ਹਾਂਜੀ।
ਜੇ ਬਹੁਤ ਚੰਗੀ ਬਰੀਡ ਆ ਤਾਂ ਤਿੰਨ ਬੱਚਿਆਂ ਲਈ ਆ ਜਾਂ ਦੋ ਬੱਚੇ ਬੜੇ ਹਾਈ ਬਰੀਡ ਦੇ ਆ, ਤੇ ਉਹ ਤੁਸੀਂ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਲੈ ਕੇ ਚੱਲੋ।
ਹੂੰ ਹੂੰ ਹਾਂਜੀ ਹਾਂਜੀ। ਅਠਾਰਾਂ ਤੋਂ ਵੀਹ ਹਜ਼ਾਰ ਰੁਪਇਆ, ਠੀਕ ਹੈ ਜੀ।
ਹਾਂ, ਜ਼ਿਆਦਾ ਪੈਸੇ ਨਾ ਲਾਇਓ।
ਹਾਂਜੀ।
ਤੇ ਮੰਗਣ ਵਾਲੇ ਤਾਂ ਸਾਡੇ ਕੋਲ ਵੀ ਕਈ ਮੰਗ ਲੈਂਦੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ, ਹਨਾ।
ਠੀਕ ਹੈ ਜੀ। ਇਹਦਾ ਬਰਬਰੀ ਦਾ ਜੀ।
ਉਹ ਮੈਂ ਇੱਕ ਦੋ ਬੰਦੇ ਨੂੰ ਫੋਨ ਕੀਤਾ, ਆਂਦੇ ਨਹੀਂ ਜੀ ਤੁਹਾਨੂੰ ਨਹੀਂ ਪਤਾ, ਬਰਬਰੀ ਪੰਜਾਹ ਹਜ਼ਾਰ ਦੀ ਸਾਡੀ। ਕਈ ਕਈ ਬੰਦੇ ਬੱਕਰਿਆਂ ਦਾ ਵੀ ਚਾਰ ਚਾਰ ਲੱਖ ਰੁਪਈਆ ਮੰਗੀ ਜਾਂਦੇ ਆ ਜੀ।
ਇਹ ਅੱਛਾ ਜੀ।
ਤੇ ਮੈਨੂੰ ਨਹੀਂ ਪਤਾ ਲੱਗਾ ਵੀ ਉਹ ਕਿੱਦਾਂ ਪੈਸੇ ਪੂਰੇ ਹੋਣਗੇ। ਅੱਜ ਤੱਕ ਮੇਰੀ ਸਮਝ ਤੋਂ ਬਾਹਰ ਹੈ ਜੀ, ਹੋ ਸਕਦਾ ਸਾਨੂੰ ਸਮਝ ਨਾ ਹੋਵੇ ਇਸ ਗੱਲ ਦੀ, ਹਨਾ।
ਹਾਂਜੀ ਹਾਂਜੀ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਪਰ ਇੰਨਾ ਮਹਿੰਗਾ ਜਾਨਵਰ ਲੈ ਕੇ ਕਿੱਦਾਂ ਪੈਸੇ ਪੂਰੇ ਨੇ, ਬੜੀ ਔਖੀ ਜਿਹੀ ਗੱਲ ਹੈ ਜੀ।
ਸਹੀ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਨਵਾਂ ਕੰਮ ਕਰਨਾ ਚਾਹੁੰਦੇ ਨੇ, ਉਹ ਥੋੜਾ ਜਿਹਾ ਨਾ ਦੇਖ ਕੇ, ਪਹਿਲੀ ਦੇਖ ਕੇ ਕਰ ਲਈ ਕੰਮ, ਹਨਾ ਬਾਈ ਜੀ ਆਪਾਂ ਜੀ।
ਹਾਂਜੀ, ਕੋਈ ਵੀ ਕੰਮ ਹੈ ਜੀ, ਇਹ ਬਰ ਭੇਡ ਹੋਵੇ, ਬੱਕਰੀ ਹੋਵੇ, ਹਨਾ, ਭਾਵੇਂ ਬਰਬਰੀ ਆ, ਇਹਨਾਂ ਦੀ ਕੋਈ ਲਿਮਟ ਆ, ਅਨਲਿਮਟ।
ਹਾਂਜੀ ਹਾਂਜੀ ਹਾਂਜੀ। ਲਿਮਟ ਆ।
ਇਹ ਕਿਹੜਾ ਵਾ ਤੁਸੀਂ ਰੇਸਾਂ 'ਚ ਘੋੜਾ ਦੌ- ਦੌੜਾਉਣਾ, ਹਨਾ।
ਹਾਂਜੀ
ਹੋ ਸਕਦਾ ਉਹ ਉਹ ਇੱਕ ਅਲੱਗ ਚੀਜ਼ ਹੈ ਵੀ ਤੁਸੀਂ ਸ਼ੋਅ 'ਚ ਜਾਣਾ ਜਾਂ ਕੁਛ ਵੀ।
ਹਾਂਜੀ ਹਾਂ ਜੀ।
ਇਹ ਐਂਡ 'ਤੇ ਰਿਜ਼ਲਟ ਇਹਨਾਂ ਦਾ ਮੀਟ ਹੀ ਆ ਜੀ, ਜੋ ਮਰਜ਼ੀ ਕਰ ਲਓ।
ਹਾਂ ਜੀ। ਹੂੰ
ਹਾਂ, ਕੋਈ ਕਹਿੰਦੇ ਅਸੀਂ ਨਸਲ ਬਣਾਉਣੀ ਆ, ਉਹਨਾਂ ਲਈ ਹੋ ਸਕਦਾ ਦਸ ਪੰਦਰਾਂ ਹਜ਼ਾਰ ਰੁਪਇਆ ਕਿਸੇ ਜਾਨਵਰ ਲਈ ਵੱਧ ਦੇ ਦੇਣ ਬਰੀਡਰ ਲਈ, ਪਰ ਹਾਂ ਉਹ ਇੱਕ ਵੱਖਰਾ ਸਿਸਟਮ ਹੈ, ਹਨਾ।
ਹੂੰ ਸਹੀ ਗੱਲ ਹੈ। ਉਹ ਗੱਲ ਵੱਖਰੀ ਹੁੰਦੀ ਹੈ ਨਾ ਜੀ। ਹਾਂ ਜੀ। ਹਾਂਜੀ।
ਪਰ ਜਿੱਦਾਂ ਹੁਣ ਸਾਡੇ ਕੋਲ ਬੜੀਆਂ ਚੰਗੀਆਂ ਨਸਲ ਦੀਆਂ ਬਰਬਰੀਆਂ ਵਾ, ਬੜੀਆਂ ਵਧੀਆ ਨਸਲ ਦੀਆਂ ਮੇਰੇ ਕੋਲ ਭੇਡਾਂ ਆ ਜੀ, ਬਕ ਭੇਡੂਆਂ ਨੂੰ ਵੀ ਵੱਡੀਆਂ ਵੱਡੀਆਂ ਭੇਡਾਂ ਹੈਗੀਆਂ ਜੀ ਮੇਰੇ ਕੋਲ, ਹੈਂ।
ਹੂੰ ਹਾਂ ਜੀ। ਹਾਂਜੀ। ਹਾਂ ਜੀ।
ਅਤੇ ਮੈਂ ਹੁਣ ਜੇ ਕਹਾਂ ਮੇਰੇ ਕੋਲ ਜੀ ਬਹੁਤ ਚੰਗੀ ਨਸਲ, ਮੈਂ ਪੈਸੇ ਜ਼ਿਆਦਾ ਮੰਗ ਲਾਂ, ਉਹ ਤਾਂ ਮੈਂ ਫਿਰ ਬੇਵਕੂਫੀ ਹੋਊਗੀ।
ਠੀਕ ਹੈ ਜੀ। ਹਾਂ ਜੀ। ਸਹੀ ਗੱਲ ਹੈ।
ਇਸ ਫਾਰਮ ਦੇ ਉੱਤੇ ਕੋਈ ਵੀ ਆਵੇ, ਉਹਨੂੰ ਕੰਟਰੋਲ ਰੇਟ ਜਿਹਨੂੰ ਕਹਿੰਦੇ ਨਾ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਜਾਨਵਰ ਦਿੱਤਾ ਜਾਊਗਾ।
ਹਾਂਜੀ।
ਅਤੇ ਜਾਨਵਰ ਗਰੰਟੀ ਸ਼ੁਦਾ, ਨਾ ਬਿਮਾਰ ਹੋਊਗਾ ਅਤੇ ਨਾ ਹੀ ਕੋਈ ਇਸ਼ੂ ਹੋਊਗਾ, ਦਵਾਈਆਂ ਲੱਗੀਆਂ ਵਾਲਾ।
ਸਹੀ ਗੱਲ ਹੈ। ਹੂੰ ਠੀਕ ਹੈ ਜੀ।
ਨਾਲੇ ਜਿਨ੍ਹਾਂ ਨੇ ਫਾਰਮ ਕਰਨੇ ਆ ਨਾ ਜੀ, ਮੈਂ ਇੱਕ ਨਾ ਸਾਨੂੰ ਹੋਰ ਜਿਹੜਾ ਨੁਕਸਾਨ ਹੋਇਆ ਉਹ ਮੈਂ ਦੱਸ ਦਿੰਦਾ।
ਹੂੰ ਹਾਂਜੀ।
ਜੇ ਕਿਸੇ ਵੀਰ ਭਰਾ ਨੇ ਫਾਰਮ ਕਰਨਾ ਨਾ, ਅਤੇ ਜਦੋਂ ਬਾਹਰਲੇ ਜਾਨਵਰ ਲਿਆਈਦੇ ਨਾ ਫਾਰਮ ਲਈ, ਉਹਨਾਂ ਨੂੰ ਖੁਰਲੀ 'ਚ ਖਾਣ ਦੇ ਤੰਗੀ ਆਉਂਦੀ ਜੇ।
ਹਾਂ। ਠੀਕ ਹੈ ਜੀ।
ਤੇ ਇਸ ਲਈ ਫਾਰਮ ਜਿਹਨੇ ਬਣਾਉਣਾ ਉਹ ਫਾਰਮ ਵਾਲੇ ਹੀ ਜਾਨਵਰ ਪਾਵੇ ਬਹੁਤ।
ਸਹੀ ਗੱਲ ਹੈ।
ਹਾਂ,
ਇਹ ਰੱਖਦੇ ਕਿੱਥੇ ਉਹਨੂੰ ਰਾਤ ਨੂੰ ਜੀ ਫਿਰ, ਕਿਵੇਂ, ਕੀ ਕੀ ਗੱਲ?
ਇਹਨਾਂ ਨੂੰ ਅੰਦਰ ਰੱਖੀਦਾ ਜੀ।
ਹਾਂਜੀ,
ਤੇ ਆ ਹੁਣ ਤੇ ਬਸ ਠੰਡ ਆਉਣ ਵਾਲੀ ਹੈ, ਸਾਰਾ ਅਸੀਂ ਪੈਕ ਕਰ ਦੇਣਾ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਇੱਕ ਨਾ ਚੀਜ਼ ਆਪਾਂ ਹੋਰ ਦਿਖਾਉਣਾ ਹੈਗੀ। ਇਹ ਬਾਈ ਜੀ ਕਿਵੇਂ ਲਾਏ ਨੇ ਜੀ?
ਇਹ ਮੱਖੀਆਂ ਮੱਛਰਾਂ ਤੋਂ ਬਚਾ ਲਈ।
ਅੱਛਾ ਜੀ।
ਹਾਂਜੀ, ਇਹ
ਇਹ ਆਮ ਬਿਨਾਂ ਹੁੰਦੇ ਨਹੀਂ ਫਾਰਮਾਂ ਦੇ ਵਿੱਚ ਮੈਨੂੰ ਲੱਗਦੇ, ਤੇ ਆਪਾਂ ਇਹ ਕਿਵੇਂ ਲਾਤੇ ਜੀ?
ਮੈਂ ਕੋਸ਼ਿਸ਼ ਕਰਦਾ ਜੀ, ਮੇਰੇ ਜੇ ਬੰਦਿਆਂ ਨੇ ਘਰਾਂ 'ਚ ਜ਼ਰੂਰ ਲਾਏ ਆ, ਤੇ ਮੈਂ ਹਾਂ ਤੇ ਮੈਂ ਸੋਚਿਆ ਵੀ ਇਹ ਵੀ ਤੇ ਜਾਨ ਹੈ ਜੀ ਇਹਨਾਂ ਜਾਨਵਰਾਂ 'ਚ।
ਹਾਂਜੀ ਹਾਂਜੀ ਹਾਂਜੀ, ਘਰਾਂ 'ਚ ਹੁੰਦੇ ਆ ਜੀ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ, ਜਿੰਨਾ ਤੇ ਇਹ ਰਾਤ ਨੂੰ ਮੱਛਰ ਇਹੋ ਇਹਨਾਂ ਨੂੰ ਲੜਨਾ ਸੀ।
ਦੇਖ ਸਕਦੇ ਹੋ ਬਾਈ ਜੀ, ਮੱਛਰ ਕਿੰਨਾ ਚਿਪਕਿਆ ਪਿਆ ਨਾਲ ਹਨਾ। ਹਾਂ ਜੀ,
ਅਸੀਂ ਇਹਨਾਂ ਨੂੰ ਹੁਣ ਦੂਸਰੇ ਦਿਨ ਸਾਫ਼ ਕਰ ਦਿੰਦੇ ਹਾਂ ਜੀ, ਬੰਦ ਕਰਕੇ ਉਹਨਾਂ ਨੂੰ ਝਾੜ ਦੇਣਾ ਤੇ ਇਹ ਸਾਫ਼ ਹੋ ਜਾਣਗੇ।
ਸਾਫ਼ ਕਰ ਦਿੰਦੇ। ਠੀਕ ਹੈ ਜੀ।
ਫਿਰ ਰਾਤ ਨੂੰ ਇੰਨਾ ਹੀ ਮੱਛਰ ਚ ਚੰਬੜ ਜਾਂਦਾ ਇਹਨਾਂ ਦੇ।
ਅੱਛਾ ਜੀ,
ਹਾਂ, ਇਹੋ ਮੱਛਰ ਇਹਨਾਂ ਨੂੰ ਤੰਗ ਕਰਨਾ ਸੀ ਜਾਨਵਰਾਂ ਨੂੰ। ਹਾਂਜੀ
ਸਹੀ ਗੱਲ ਹੈ। ਦੇਖ ਸਕਦੇ ਹੋ ਬਾਈ ਜੀ, ਪਾਣੀ ਵਾਲਾ ਸਿਸਟਮ, ਫੀਡਿੰਗ ਵਾਲਾ ਸਿਸਟਮ ਇਹ ਤਾਂ ਹੈਗਾ ਜੀ। ਇੱਧਰ ਭੇਡਾਂ ਵਾਲਾ ਨਾ ਬਾਈ ਜੀ, ਬਰਬਰੀ ਵਾਲਾ ਉੱਧਰ ਕਰਿਆ ਹੋਇਆ ਪਰਲੇ ਸਾਈਡ।
ਹਾਂਜੀ ਹਾਂ, ਬਰਬਰੀਆਂ ਨੇ ਪਰਲੇ ਬੰਨੇ ਕੀਤਾ ਆ ਵੀ ਉਧਰ ਸਾਡੇ ਕੋਲ ਕਾਫੀ ਜਗ੍ਹਾ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ ਟਿੰਮੀ ਬਾਈ ਜੀ, ਧੰਨਵਾਦ ਕਰਦੇ ਹਾਂ ਬਾਈ ਜੀ।
thank you Tarsem ਜੀ, ਤੁਹਾਡਾ ਬਹੁਤ ਮਿਹਰਬਾਨੀ।
ਆਪਣਾ ਨੰਬਰ ਦੱਸ ਦਿਓ ਆਪਾਂ ਇੱਕ ਵਾਰੀ ਜੀ।
ਸਾਡਾ ਜੀ ਨੰਬਰ ਮੇਰਾ ਤਾਂ ਇੱਕ ਬਾਹਰ ਵਾਲਾ ਆਲਰੇਡੀ ਸਾਰਿਆਂ ਨੂੰ ਪਤਾ ਜੀ।
ਹਾਂ ਹਾਂ, ਇੱਥੇ ਵਾਲਾ ਨੰਬਰ ਦੱਸ ਦਈਏ ਆਪਾਂ ਜੀ।
ਇਹ ਸਾਡੇ ਕੋਲ ਲੋਕਲ ਨੰਬਰ ਹੈ ਜੀ ਹੁਣ ਜਿਹੜਾ ਇਹ ਸੁਨੀਲ ਸਾਰੇ ਫਾਰਮ ਨੂੰ ਮੈਨੇਜ ਕਰਦਾ, ਚੁਰਾਨਵੇਂ ਪੈਂਹਠ ਇੱਕੀ ਵੀਹ ਬਾਈ, ਚੁਰਾਨਵੇਂ ਪੈਂਹਠ ਇੱਕੀ ਵੀਹ ਬਾਈ ਸਾਡਾ ਲੋਕਲ ਨੰਬਰ ਹੈ ਜੀ।
ਹਾਂਜੀ ਹਾਂਜੀ,
ਤੁਸੀਂ ਉਹਨੂੰ ਫੋਲੋ ਕਰੋ ਤੇ ਭਾਵੇਂ ਤੁਸੀਂ ਜੋ ਹੀ ਨੰਬਰ ਤੁਹਾਨੂੰ ਮਿਲੇ ਕਾਲਾਂ ਕਰੋ, ਤੁਹਾਨੂੰ ਹਰ ਚੀਜ਼ ਅਵੇਲੇਬਲ ਕਰਾਵਾਂਗੇ ਜੈ- ਜਾਇਜ਼ ਰੇਟ 'ਤੇ।
ਠੀਕ ਹੈ ਜੀ, ਠੀਕ ਹੈ। ਹੂੰ, ਠੀਕ ਠੀਕ ਹੈ।
ਤੇ ਇੱਕ ਸਾਡਾ ਫੇਸਬੁੱਕ ਪੇਜ ਹੈ ਜੀ virsa farm daleke, ਉਹਨੂੰ ਫੋਲੋ ਕਰੋ, ਤੁਹਾਨੂੰ ਨਵੀਂ ਅਪਡੇਟ ਰੋਜ਼ ਮਿਲਿਆ ਕਰੂਗੀ ਜੀ।
ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਆਹ ਪੇਜ ਜ਼ਰੂਰ ਫੋਲੋ ਕਰੋ, virsa farm daleke.
ਹਾਂਜੀ, thank you ਜੀ।
ਠੀਕ ਹੈ ਟਿੰਮੀ ਬਾਈ ਜੀ, ਧੰਨਵਾਦ ਕਰਦੇ ਬਾਈ ਜੀ, ਗੱਲਬਾਤ ਕਰਕੇ ਵਧੀਆ ਲੱਗਿਆ। ਠੀਕ ਹੈ, ਧੰਨਵਾਦ ਬਾਈ ਜੀ।
ਚਲੋ thank you ਜੀ, ਜੀ ਆਇਆਂ ਨੂੰ ਜੀ।
ਠੀਕ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਜੇ ਜਾਣਕਾਰੀ ਵਧੀਆ ਲੱਗੀ ਨਾ ਤਾਂ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ।